Waheguru ji ਕਾ khalsa, waheguru ਜੀ ਕੀ ਫਤਿਹ।
ਨਾਮਦੇਵ ਜੀ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਕਥਾ ਸਰਲ ਵਿਚਾਰ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਗੁਰੂ ਮਹਾਰਾਜ ਕਿਰਪਾ ਕਰ ਰਹੇ ਹਨ। ਪਾਵਨ ਅੰਗ ਸੱਤ ਸੌ ਸਤਾਈ ਤੇ ਤਿਲੰਗ ਰਾਗ ਦੇ ਅੰਦਰ ਭਗਤ ਨਾਮਦੇਵ ਜੀ ਕਿਰਪਾ ਕਰ ਰਹੇ ਹਨ। ਭਗਤ ਨਾਮਦੇਵ ਜੀ ਪਰਮੇਸ਼ਰ ਅੱਗੇ ਬੇਨਤੀ ਪੂਰਵਕ ਸ਼ਬਦ ਉਚਾਰਨ ਕਰਦੇ ਹਨ ਕਿ ਹੇ ਖੁੰਦਕਾਰਾ, ਸਰਬ ਦੇ ਮਾਲਕ ਪਰਮੇਸ਼ਰ, ਤੇਰਾ ਨਾਮ ਮੈਂ ਕਹੀਏ ਮੇਰੇ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਬਗੈਰ ਅੰਧਲੇ ਭਾਵ ਅੰਨ੍ਹੇ ਦੀ ਟੇਕ ਓਟ ਹੈ। ਖੁੰਦਕਾਰਾ ਜਿਵੇਂ ਧੋਬੀ ਦੇ ਪਟੜੇ ਦਾ ਕਿੱਲਾ ਉਸ ਪਟੜੇ ਦਾ ਆਸਰਾ ਹੁੰਦਾ ਹੈ, ਇਉਂ ਸਨਮੁਖ ਬਿਰਤੀ ਜੋੜਨ ਵਾਸਤੇ ਤੇ ਲੋਕ ਪਰਲੋਕ ਵਿੱਚ ਤੇਰਾ ਨਾਮ ਹੀ ਸਾਡਾ ਖੁੰਦਕਾਰਾ ਆਸਰਾ ਹੈ। ਹੋਰ ਵੀ ਅਰਥ ਕਰਦੇ ਹਨ, ਖੁੰਦਕਾਰਾ ਸੱਤਾਂ ਵਲੈਤਾਂ ਦੇ ਪਾਤਸ਼ਾਹ ਦਾ ਨਾਮ ਹੈ। ਇਉਂ ਸੱਤ ਪਤਾਲਾਂ ਤੇ ਸੱਤ ਆਕਾਸ਼ਾਂ ਭਾਵ ਸਾਰੇ ਬ੍ਰਹਿਮੰਡਾਂ ਵਿੱਚ ਤੇਰਾ ਨਾਮ ਪਾਤਸ਼ਾਹ ਦੀ ਨਿਆਈਂ ਹੈ। ਵਾ ਸੱਤ ਭੂਮਿਕਾਂ ਦੀ ਟੇਕ ਦੇਣ ਵਾਲਾ ਤੇਰਾ ਨਾਮ ਹੀ ਸਾਡਾ ਪਾਤਸ਼ਾਹ ਹੈ। ਮੈਂ ਗਰੀਬ ਮੈਂ ਮਸਕੀਨ ਤੇਰਾ ਨਾਮ ਹੈ ਆਧਾਰਾ ਰਹਾਉ। ਹੇ ਪਰਮੇਸ਼ਰ, ਮੈਂ ਸ਼ੁਭ ਗੁਣਾਂ ਰੂਪੀ ਧਨ ਤੋਂ ਹੀਣਾ ਗਰੀਬ ਦੀਨ ਹਾਂ। ਮੈਂ ਸਾਧਨਾਂ ਵੱਲੋਂ ਵੀ ਮਸਕੀਨ ਕੰਗਾਲ ਹਾਂ ਅਤੇ ਅੰਤ ਗਰੀਬ ਹਾਂ। ਮੈਨੂੰ ਇੱਕ ਤੇਰਾ ਨਾਮ ਹੀ ਆਧਾਰਾ ਆਸਰਾ ਰੂਪ ਹੈ ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰਦੇ ਹਨ। ਕਰੀਮਾ ਰਹੀਮਾ ਅੱਲਾਹ ਤੂੰ ਗਨੀ। ਹੇ ਪਰਮੇਸ਼ਰ, ਤੂੰ ਕਰੀਮਾ ਕਿਰਪਾਲੂ ਸਰੂਪ, ਰਹੀਮਾ ਰਹਿਮ ਦਿਲ ਵਾਲਾ, ਅੱਲਾਹ ਭਾਵ ਅਲਖ ਸਰੂਪ ਤੇ ਸਭਨਾਂ ਦਾ ਧਨੀ, ਗਨੀ ਭਾਵ ਧਨੀ ਭਾਵ ਮਾਲਕ ਹੈ। ਵਾ ਮੈਨੂੰ ਕਿਰਪਾਲੂ ਰਹਿਮ ਦਿਲੀ ਤੇ ਅਲਖ ਸਰੂਪ ਗਨੀ ਸਮਝਿਆ ਵਿਚਾਰਿਆ ਹੈ। ਹਾਜ਼ਰਾ ਹਜ਼ੂਰ ਦਰ ਪੇਸ ਤੂੰ ਮਨੀ। ਹੇ ਪਰਮੇਸ਼ਰ, ਤੂੰ ਹਾਜ਼ਰਾ ਹਜ਼ੂਰ ਹੁੰਦਾ ਨੇੜੇ ਤੋਂ ਨੇੜੇ, ਹਾਜ਼ਰਾ ਸਾਹਮਣੇ ਤੇ ਹਜ਼ੂਰ ਹੁੰਦਾ ਨੇੜੇ ਹੈ।
ਅਤੇ ਮਨੀ, ਕਿਉਂਕਿ ਸਾਹਮਣੇ ਤੇ ਨੇੜੇ 'ਚ ਫਰਕ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਕੋਈ ਇਨਸਾਨ ਸਾਡੇ ਤੋਂ ਸਾਡਾ ਪਿਆਰਾ ਖੜ੍ਹਾ ਤਾਂ ਹੁੰਦਾ ਹੈ ਸਾਹਮਣੇ, ਪਰ ਦੂਰ ਹੁੰਦਾ ਹੈ, ਦਿਸ ਰਿਹਾ ਹੈ, ਅਸੀਂ ਕਹਿੰਦੇ ਉਹ ਸਾਹਮਣੇ ਹੈ, ਪਰ ਨੇੜੇ ਨਹੀਂ ਹੁੰਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਸਾਹਮਣੇ ਵੀ ਹੈ, ਹਜ਼ੂਰ ਨੇੜੇ ਵੀ ਹੈ। ਮਨੀ ਮੇਰੇ ਦਰ ਅੰਦਰ ਤੇ ਪੇਸ ਅੱਗੇ ਭਾਵ ਬਾਹਰ ਵੀ ਤੂੰ ਹੀ ਵਿਆਪਕ ਹੈ, ਤੂੰ ਹੀ ਮਨੀ ਦਾਤਾ ਹੈ। ਦਰਿਆਉ ਤੂੰ ਦਿਹੰਦ ਤੂੰ ਬਿਸਿਆਰ ਤੂੰ ਤਨੀ। ਹੇ ਪਰਮੇਸ਼ਰ, ਤੂੰ ਆਪ ਹੀ ਪ੍ਰਤੱਖ ਦਰਿਆ ਰੂਪ ਹੈ, ਤੂੰ ਆਪ ਹੀ ਦਿਹੰਦ ਦਾਤਾ ਰੂਪ ਹੈ, ਤੂੰ ਆਪ ਹੀ ਸੰਸਾਰ ਰੂਪੀ ਦਰਿਆਓ ਸਮੁੰਦਰ ਹੈ, ਤੂੰ ਹੀ ਸ਼ੁਭ ਗੁਣਾ ਰੂਪੀ ਅਗਾਧ ਦਰਿਆਓ ਸਮੁੰਦਰ ਰੂਪ ਹੈ, ਤੂੰ ਆਪ ਹੀ ਗੁਰੂ ਰੂਪ ਦਰਿਆਓ ਦਰਵੀਭੂਤ ਹੈ, ਦਰਿਆ ਦੀ ਨਿਆਈ ਢਲਣ ਪਸੀਜਣ ਵਾਲਾ ਹੈ, ਤੂੰ ਆਪ ਹੀ ਬ੍ਰਹਮ ਗਿਆਨ ਭੁਗਤ ਮੁਕਤ ਦੀ ਦਾਤ ਦੇਣ ਵਾਲਾ ਹੈ ਅਤੇ ਤੂੰ ਹੀ ਬਿਸਿਆਰ ਵੱਡਾ ਧਨੀ ਧਨਵਾਨ ਹੈ, ਬਿਸਿਆਰ ਵੱਡੀ ਤੁਰੀਆ ਪਦ ਰੂਪੀ ਪਦਵੀ ਦੇਣ ਵਾਲਾ ਧਨੀ ਮਾਲਕ ਹੈ। ਦੇਹ ਲੇਹ ਏਕ ਤੂੰ ਦਿਗਰ ਕੋ ਨਹੀਂ। ਹੇ ਮਹਾਰਾਜ, ਸਾਰੇ ਜੀਵਾਂ ਨੂੰ ਜ਼ਿੰਦਗੀ ਰੋਜੀ ਆਦਿ ਦੇਣ ਵਾਲਾ ਤੇ ਸਾਰਿਆਂ ਦੀ ਜਿੰਦ ਲੈਣ ਵਾਲਾ ਇੱਕ ਤੂੰ ਹੀ ਹੈ। ਆਪਣੇ ਭਗਤਾਂ ਦੀ ਸ਼ਰਧਾ ਭਾਵਨਾ ਲੈ ਕਰਕੇ ਉਹਨਾਂ ਨੂੰ ਬ੍ਰਹਮ ਗਿਆਨ ਦੇਣ ਵਾਲਾ ਇੱਕ ਤੂੰ ਹੀ ਹੈ। ਤੇਰੇ ਤੋਂ ਬਿਨਾਂ ਸਾਡਾ ਹੋਰ ਕੋਈ ਦਿਗਰ ਹੁੰਦਾ ਦੂਸਰਾ ਆਸਰਾ ਨਹੀਂ ਹੈ। ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ। ਤੂੰ ਆਪ ਹੀ ਸਾਰਿਆਂ ਦੇ ਦਿਲਾਂ ਦੀ ਦਾਨਾ ਹੁੰਦਾ ਜਾਣਨ ਵਾਲਾ ਗਿਆਤਾ ਹੈ ਅਤੇ ਤੂੰ ਆਪ ਹੀ ਸਭਨਾਂ ਦੇ ਗੁਪਤ ਪ੍ਰਤੱਖ ਕੰਮਾਂ ਨੂੰ ਬੀਨਾ ਹੁੰਦਾ ਦੇਖਣ ਵਾਲਾ ਦ੍ਰਿਸ਼ਟਾ ਰੂਪ ਹੈ। ਮੈਂ ਕਿਹਾ, ਮੈਂ ਕੀ ਵਿਚਾਰ ਕਰ ਸਕਦਾ ਹਾਂ, ਭਾਵ ਕੀ ਨਿਰਣਾ ਕਰ ਸਕਦਾ ਹਾਂ, ਮੈਂ ਵਿਚਾਰਾ ਤੁਛ ਜੀਵ ਕੀ ਕਰ ਸਕਦਾ ਹਾਂ। ਨਾਮੇ ਚੇ ਸੁਆਮੀ ਬਖਸੰਦ ਤੂੰ ਹਰੀ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਹੇ ਸਾਡੇ ਜਨਾਂ ਚੇ ਹੁੰਦਾ ਦੇ ਸੁਆਮੀ ਮਾਲਕ, ਹੇ ਹਰੀ ਪਰਮੇਸ਼ਰ, ਇੱਕ ਤੂੰ ਹੀ ਬਖਸ਼ੰਦ ਬਖਸ਼ਣ ਵਾਲਾ ਹੈ, ਤੂੰ ਹੀ ਬਖਸ਼ੰਦ ਬਖਸ਼ਿਸ਼ਾਂ ਕਰਨ ਵਾਲਾ ਹੈ, ਮੇਰੇ ਤਾਈਂ ਬਖਸ਼ਣਾ ਕਰ। ਸੋ ਅਗਲਾ ਭਗਤ ਨਾਮਦੇਵ ਜੀ ਦਾ ਸ਼ਬਦ ਪ੍ਰਾਰੰਭ ਹੋ ਰਿਹਾ ਹੈ। ਭਗਤ ਨਾਮਦੇਵ ਜੀ ਬਿਰਧ ਅਵਸਥਾ ਵਿੱਚ ਕੁਝ ਸਮਾਂ ਦੁਆਰਕਾ ਵਿੱਚ ਜਾ ਕੇ ਰਹੇ। ਇਹਨਾਂ ਦੇ ਨਾਲ ਹੀ ਇਹਨਾਂ ਦੀ ਧਰਮ ਪਤਨੀ ਲਾਡਲੀ ਰਾਜਾ ਬਾਈ ਵੀ ਸੀ। ਉੱਥੇ ਆਪਣੇ ਕਿਤੇ ਕਿੱਤੇ ਅਨੁਸਾਰ ਕੱਪੜੇ ਧੋਇਆ ਕਰਦੇ ਹਨ। ਬਸਤਰਾਂ ਦੀਆਂ ਪੰਡਾਂ ਬੰਨ੍ਹ ਕੇ ਇੱਕ ਗੱਡੀ ਰੇਹੜੀ ਦੇ ਉੱਪਰ ਲੱਦ ਕੇ ਉਸ ਨੂੰ ਧੂ ਕੇ ਲਿਆਉਂਦੇ ਸਨ। ਇਸ ਪ੍ਰਕਾਰ ਇੱਕ ਦਿਨ ਭਗਤ ਜੀ ਦੇ ਮਨ ਵਿੱਚ ਸੰਕਲਪ ਹੋਇਆ ਕਿ ਜੇਕਰ ਪਰਮੇਸ਼ਰ ਕੋਈ ਘੋੜੀ ਦੇ ਦੇਵੇ ਤਾਂ ਕੰਮ ਬਹੁਤ ਸੌਖਾ ਹੋ ਜਾਵੇਗਾ।
ਨਾਲੇ ਤਾਂ ਬਸਤਰ ਲੱਦ ਲਿਆ ਕਰਾਂਗੇ ਤੇ ਨਾਲੇ ਆਪ ਅਸਵਾਰ ਹੋ ਕੇ ਚਲੇ ਜਾਇਆ ਕਰਾਂਗੇ। ਤਦੋਂ ਪਰਮੇਸ਼ਰ ਨੇ ਸੋਚਿਆ ਕਿ ਇਸ ਭਗਤ ਨਾਮਦੇਵ ਨੇ ਹੁਣ ਬਿਰਧ ਅਵਸਥਾ ਵਿੱਚ ਘੋੜੀ ਦਾ ਸੰਕਲਪ ਕੀਤਾ ਹੈ, ਕੱਲ੍ਹ ਨੂੰ ਹੋਰ ਵੀ ਸੰਕਲਪ ਕਰ ਸਕਦਾ ਹੈ। ਇਹਨਾਂ ਸੰਕਲਪਾਂ ਕਰਕੇ ਇਸ ਦੇ ਸਿਮਰਨ ਭਜਨ ਵਿੱਚ ਵਿਘਨ ਪੈ ਸਕਦਾ ਹੈ, ਇਸ ਲਈ ਇਸ ਦਾ ਸੰਕਲਪ ਹੁਣੇ ਮੇਟਣਾ ਚਾਹੀਦਾ। ਉਸ ਵੇਲੇ ਭਗਵਾਨ ਨੇ ਇੱਕ ਮੁਗਲ ਦਾ ਰੂਪ ਧਾਰ ਲਿਆ, ਨਾਲ ਇੱਕ ਘੋੜੀ ਲੈ ਕੇ ਭਗਤ ਨਾਮਦੇਵ ਜੀ ਦੇ ਸਾਹਮਣੇ ਆ ਖੜ੍ਹੇ ਹੋਏ ਤੇ ਉਸੇ ਸਮੇਂ ਘੋੜੀ ਨੇ ਇੱਕ ਵਛੇਰਾ ਦੇ ਦਿੱਤਾ। ਤਦੋਂ ਮੁਗਲ ਰੂਪ ਵਿੱਚ ਭਗਵਾਨ ਨੇ ਭਗਤ ਨਾਮਦੇਵ ਜੀ ਨੂੰ ਆਵਾਜ਼ ਮਾਰੀ ਕਿ ਓ ਯਾਰਾ, ਛੇਤੀ ਆ, ਹੋਰ ਛੇਤੀ ਆ। ਉਸ ਭਾਵ ਵਿੱਚ ਪ੍ਰਸ਼ਨ ਉੱਤਰ ਕਰਦੇ ਹੋਏ ਜੋ ਮੁਗਲ ਪਠਾਣ ਦੇ ਰੂਪ ਵਿੱਚ ਭਗਵਾਨ ਨੇ ਭਗਤ ਨਾਮਦੇਵ ਜੀ ਨੂੰ ਕਿਹਾ, ਉਸ ਨੂੰ ਭਗਤ ਨਾਮਦੇਵ ਜੀ ਇਸ ਸ਼ਬਦ ਵਿੱਚ ਉਚਾਰਨ ਕਰਦੇ ਆ। ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ। ਹੱਲੇ ਹੁੰਦਾ ਹੇ ਯਾਰਾਂ ਮਿੱਤਰਾ, ਹੱਲੇ ਹੇ ਯਾਰਾਂ ਮਿੱਤਰਾ, ਹੱਲ ਕੇ ਆ ਭਾਵ ਛੇਤੀ ਆ ਤੇ ਮੇਰੀ ਘੋੜੀ ਦੇ ਵਛੇਰੇ ਨੂੰ ਚੁੱਕ। ਭਗਤ ਨਾਮਦੇਵ ਜੀ ਨੇ ਮਿੱਠੀ ਜਿਹੀ ਆਵਾਜ਼ ਸੁਣ ਕੇ ਭਗਵਾਨ ਨੂੰ ਪਛਾਣ ਲਿਆ ਕਿ ਭਗਵਾਨ ਜੀ ਹੀ ਮੇਰੀ ਪਰਖ ਕਰਨ ਲਈ ਮੁਗਲ ਰੂਪ ਵਿੱਚ ਆਏ ਹਨ। ਤਦੋਂ ਭਗਤ ਜੀ ਨੇ ਕਿਹਾ ਕਿ ਹੇ ਭਗਵਾਨ ਜੀ, ਖੁਸ਼ ਖਬਰੀ, ਖੁਸ਼ੀ ਵਾਲੀ ਖਬਰ ਹੈ। ਬਲ ਬਲ ਜਾਉ ਹਉ ਬਲ ਬਲ ਜਾਉ। ਹੇ ਭਗਵਾਨ, ਤੇਰੇ ਤਾਈਂ ਮੈਂ ਬਲਹਾਰ ਬਲਹਾਰ ਜਾਂਦਾ ਹਾਂ। ਤਿੰਨਾਂ ਕਾਲਾਂ ਵਿੱਚ ਹੀ ਮੈਂ ਮਨ ਬਾਣੀ ਸਰੀਰ ਕਰਕੇ ਸਦਾ ਤੇਰੇ ਤਾਈਂ ਬਲ ਬਲ ਬਲਹਾਰ ਕੁਰਬਾਨ ਜਾਂਦਾ ਹਾਂ। ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ ਰਹਾਉ। ਨੀਕੀ ਤੇਰੀ ਬਿਗਾਰੀ ਆਲੇ ਤੇਰਾ ਨਾਉ ਰਹਾਉ। ਤੇਰੀ ਇਹ ਬਿਗਾਰੀ ਹੁੰਦਾ ਬਿਗਾਰ ਲਾਈ ਹੋਈ ਬੜੀ ਨੀਕੀ ਚੰਗੀ ਹੈ। ਭਾਵ ਮੈਂ ਤਾਂ ਆਪ ਉੱਪਰ ਚੜ੍ਹਨ ਲਈ ਘੋੜੀ ਮੰਗੀ ਸੀ, ਪਰ ਤੂੰ ਤਾਂ ਮੈਨੂੰ ਹੀ ਉੱਪਰੋਂ ਚੁਕਾ ਦਿੱਤੀ ਹੈ। ਫਿਰ ਤੁਹਾਡਾ ਨਾਮ ਕੀ ਹੈ? ਭਗਵਾਨ ਨੇ ਕਿਹਾ, ਮੇਰਾ ਨਾਮ ਆਲੇ ਬੇਗ ਹੈ। ਹਾਂ ਭਗਵਾਨ, ਤੇਰਾ ਇਹ ਆਲੇ ਬੇਗ ਨਾਉ ਨਾਮ ਵੀ ਬੜਾ ਚੰਗਾ ਸੁੰਦਰ ਹੈ। ਭਾਵ ਤੂੰ ਸੰਸਾਰ ਰੂਪੀ ਆਲੇ ਘਰ ਨੂੰ ਬੇਗ ਚਲਾਉਣ ਵਾਲਾ ਹੈ। ਤੇਰਾ ਨਾਮ ਹੀ ਸਭ ਤੋਂ ਆਲੇ ਵੱਡਾ, ਸ੍ਰੇਸ਼ਟ ਉੱਤਮ ਹੈ। ਰਹਾਉ। ਵਿਸਰਾਮ ਦੇ ਕੇ ਭਗਤ ਜੀ ਕਿਰਪਾ ਕਰ ਰਹੇ ਆ। ਕੁਜ਼ਾ ਆਮਦ ਕੁਜ਼ਾ ਰਫਤੀ ਕੁਜ਼ਾ ਮੇਰਵੀ। ਪਾਤਸ਼ਾਹ ਫਰਮਾਉਂਦੇ ਹਨ ਭਗਤ ਨਾਮਦੇਵ ਜੀ ਦੇ ਰਾਹੀਂ, ਮੈਨੂੰ ਤੁਸੀਂ ਇਹ ਦੱਸੋ ਕਿ ਕੁਜ਼ਾ ਕਿੱਥੋਂ ਆਮਦ ਆਏ ਹੋ, ਕੁਜ਼ਾ ਕਿੱਥੋਂ ਕਿੱਥੇ ਤੁਸੀਂ ਰਫਤੀ ਗਏ ਸੀ ਅਤੇ ਹੁਣ ਕੁਜ਼ਾ ਕਿੱਥੇ ਮੇਰਵੀ ਰਵਾਨਾ ਹੋਣ ਲੱਗੇ ਹੋ। ਦੁਆਰਕਾ ਨਗਰੀ ਰਾਸ ਬਗੋਈ।
ਇਹ ਦੁਆਰਕਾ ਕ੍ਰਿਸ਼ਨ ਭਗਵਾਨ ਦੀ ਨਗਰੀ ਹੈ। ਇੱਥੇ ਰਾਸ ਸੱਚ ਬਗੋਈ ਹੁੰਦਾ ਬੋਲਣਾ ਕਰੀ, ਭਾਵ ਸੱਚ ਦੱਸੀ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ। ਹੇ ਭਗਵਾਨ, ਤੇਰੀ ਪਗਰੀ ਪੱਗ ਬਹੁਤ ਖੂਬ ਸੁੰਦਰ ਹੈ ਤੇ ਤੇਰੇ ਬੋਲ ਬਚਨ ਵੀ ਬਹੁਤ ਮੀਠੇ ਮਿੱਠੇ ਪਿਆਰੇ ਹਨ। ਭਾਵ ਤੇਰੀ ਮੁਗਲ ਪਠਾਣਾ ਵਾਲੀ ਟੇਢੀ ਜੀ ਵਲਾਂ ਵਾਲੀ ਪੱਗ ਨਹੀਂ ਹੈ ਅਤੇ ਨਾ ਹੀ ਉਹਨਾਂ ਵਰਗੇ ਕੌੜੇ ਬਚਨ ਹਨ। ਤੇਰੇ ਬਚਨ ਬੜੇ ਮਿੱਠੇ ਹਨ। ਦੁਆਰਕਾ ਨਗਰੀ ਕਾਹੇ ਕੇ ਮਗੋਲ। ਫਿਰ ਇਸ ਕ੍ਰਿਸ਼ਨ ਭਗਵਾਨ ਦੀ ਦਵਾਰਕਾ ਨਗਰੀ ਵਿੱਚ ਮਗੋਲ ਮੁਗਲ ਕਾਹੇ ਕਿੱਥੋਂ ਦੇ ਆ ਗਏ? ਭਾਵ ਇੱਥੇ ਚੰਦਰਕ ਮੁਨੀ ਨੇ ਤਪ ਕੀਤਾ ਸੀ ਤੇ ਸ਼ਰਾਪ ਦਿੱਤਾ ਸੀ ਕਿ ਇੱਥੋਂ ਕੋਈ ਮੁਗਲ ਨਾ ਆ ਸਕੇ। ਹੇ ਨਾਮਦੇਵ, ਕੀ ਤੂੰ ਮੈਨੂੰ ਸਿਆਣ ਲਿਆ ਹੈ? ਤਦ ਭਗਤ ਜੀ ਨੇ ਕਿਹਾ ਕਿ ਹਾਂ ਭਗਵਾਨ ਜੀ, ਮੈਂ ਤੁਹਾਨੂੰ ਹਰ ਤਰ੍ਹਾਂ ਕਰਕੇ ਪਛਾਣ ਲਿਆ ਹੈ। ਚੰਦੀ ਹਜ਼ਾਰ ਆਲਮ ਏਕ ਲਖਾਨਾ। ਸੋ ਇਸ ਦਾ ਦੂਸਰਾ ਪਾਠ ਏਕਲ ਖਾਨਾ ਵੀ ਕਰਦੇ ਹਨ, ਪਰ ਇੱਥੇ ਪਾਠ ਏਕ ਲਖਾਨਾ ਇਸ ਤਰ੍ਹਾਂ ਆਇਆ ਹੈ। ਮੈਂ ਤਾਂ ਚੰਦੀ ਕਹੀਏ ਕਈ ਹਜ਼ਾਰ ਆਲਮ ਸੰਸਾਰ ਵਿੱਚ ਏਕ ਇੱਕ ਤੈਨੂੰ ਲਖਾਨਾ ਲਖਿਆ ਭਾਵ ਜਾਣਿਆ ਹੈ। ਏਕਲ ਖਾਨਾ ਦੂਸਰਾ ਪਾਠ ਹੈ। ਕਈ ਹਜ਼ਾਰ ਜੋ ਜਗਤ ਹੈ, ਇਹ ਏਕਲ ਇੱਕ ਆਪ ਹੀ ਜੀ ਦਾ ਹੀ ਖਾਨਾ ਘਰ ਹੈ। ਹਮ ਚਿਨੀ ਪਾਤਸ਼ਾਹ ਸਾਂਵਲੇ ਬਰਨਾ। ਹੇ ਪਾਤਸ਼ਾਹ ਮਹਾਰਾਜ, ਵਾ ਸਰੂਪ ਰੂਪੀ ਪਾਤ ਤਖਤ ਦੇ ਸਾਹ ਮਾਲਕ ਪਰਮੇਸ਼ਰ ਵਾਹਿਗੁਰੂ, ਹਮ ਅਸਾਂ ਨੇ ਤੈਨੂੰ ਇਹੋ ਜਿਹਾ ਚਿਨੀ ਜਾਣਿਆ ਹੈ ਕਿ ਤੁਸੀਂ ਹੀ ਸਾਂਵਲੇ ਸਿਆਮ ਬਰਨਾ ਰੰਗ ਵਾਲੇ ਵਿਸ਼ਨੂੰ ਕ੍ਰਿਸ਼ਨ ਆਦਿ ਅਵਤਾਰਾਂ ਨੂੰ ਧਾਰਨ ਕਰਦੇ ਹੋ। ਵਾ ਤੁਸੀਂ ਹੀ ਮਾਇਆ ਸਬਲ ਹੋ ਕੇ ਅਨੇਕਾਂ ਰੰਗਾਂ ਵਾਲਾ ਹੋ ਰਿਹਾ ਹੈ। ਅਸਪਤ ਗਜਪਤ ਨਰਹਿ ਨਰਿੰਦ। ਫਿਰ ਜੋ ਅਸ ਘੋੜਿਆਂ ਦਾ ਪਤ ਪਤੀ ਭਾਵ ਸੂਰਜ ਚੌਦਾਂ ਰਤਨਾਂ ਵਿੱਚ ਉੱਚ ਸਰਵਾ ਘੋੜਾ ਸੂਰਜ ਨੂੰ ਮਿਲਿਆ ਸੀ। ਗਜ ਹਾਥੀ ਦਾ ਪਤ ਪਤੀ ਭਾਵ ਮਾਲਕ ਅਰਥਾਤ ਐਰਾਵਤ ਹਾਥੀ ਦਾ ਮਾਲਕ ਇੰਦਰ ਅਤੇ ਨਰਹਿ ਨਰਾਂ ਦਾ ਨਰਿੰਦ ਰਾਜਾ ਭਾਵ ਕੁਬੇਰ, ਭੰਡਾਰੀ ਬ੍ਰਹਮਾ ਆਦਿਕ ਹਨ। ਨਾਮੇ ਕੇ ਸੁਆਮੀ ਮੀਰ ਮੁਕੰਦ। ਭਗਤ ਨਾਮਦੇਵ ਜੀ ਕਥਨ ਕਰਦੇ ਹਨ ਕਿ ਹੇ ਸਾਡੇ ਜਨਾਂ ਦੇ ਸੁਆਮੀ ਮਾਲਕ ਪ੍ਰਭੂ, ਤੂੰ ਇਹਨਾਂ ਉਪਰੋਕਤ ਦੇਵਤਿਆਂ ਆਦਿ ਦਾ ਵੀ ਮੀਰ ਪਾਤਸ਼ਾਹ ਹੈ ਅਤੇ ਮੁਕੰਦ ਮੁਕਤੀ ਦਾ ਦਾਤਾ ਹੈ। ਭਾਵ ਜੋ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਉਹ ਇਸ ਨਾਮਦੇਵ ਦਾ ਮਾਲਕ ਹੈ। ਸੋ ਭਗਤ ਨਾਮਦੇਵ ਜੀ ਦੇ ਐਸੇ ਪਿਆਰੇ ਬਚਨ ਸੁਣ ਕੇ ਭਗਵਾਨ ਨੇ ਪ੍ਰਤੱਖ ਸਰਗੁਣ ਸਰੂਪ ਦੇ ਵਿੱਚ ਹੋ ਕੇ ਭਗਤ ਜੀ ਨੂੰ ਦਰਸ਼ਨ ਦਿੱਤੇ ਤੇ ਆਪਣੇ ਕੰਠ ਨਾਲ ਲਾ ਲਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।